ਸਤਿਕਾਰਯੋਗ ਪ੍ਰਿੰਸੀਪਲ ਸਰ, ਸਤਿਕਾਰਯੋਗ ਅਧਿਆਪਕ ਸਾਥੀਓ ਤੇ ਪਿਆਰੇ ਬੱਚਿਓ, ਜਿਵੇਂ ਕਿ ਤੁਸੀਂ ਬੋਰਡ ਤੇ ਦੇਖ ਹੀ ਰਹੇ ਹੋ, ਲਿਖਿਆ ਹੋਇਆ ਹੈ, ਕੀ ਲਿਖਿਆ ਹੋਇਆ ਬੱਚੇ? ਪੋਸ਼ਣ ਮਾਹ। ਤੋ ਬੇਟਾ, ਪੋਸ਼ਣ ਮਾਹ ਜਿਹੜਾ ਹੈ ਉਹ ਸੈਂਟਰਲ ਗਵਰਨਮੈਂਟ ਦੀ ਸਕੀਮ ਹੈ, ਜਿਸ ਦੇ ਵਿੱਚ ਵਿਦਿਆਰਥੀਆਂ ਨੂੰ ਉਹਨਾਂ ਦੀ ਡਾਈਟ ਦੇ ਪ੍ਰਤੀ ਜਾਗਰੂਕ ਕੀਤਾ ਜਾਂਦਾ ਹੈ। ਔਰ ਇਸ ਪ੍ਰੋਗਰਾਮ ਦੀ ਸ਼ੁਰੂਆਤ ਸੰਨ ਦੋ ਹਜ਼ਾਰ ਅਠਾਰਾਂ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕੀਤੀ ਸੀ। ਉਸ ਦਾ ਕਾਰਨ ਇਹ ਸੀ ਕਿ ਉਹਨਾਂ ਦਾ ਸੁਪਨਾ ਹੈ ਕਿ ਅਸੀਂ ਹੈਲਦੀ ਇੰਡੀਆ ਦਾ ਨਿਰਮਾਣ ਕਰੀਏ, ਸਾਡੇ ਦੇਸ਼ ਦੇ ਜਿਹੜੇ ਨਾਗਰਿਕ ਨੇ ਉਹ ਹੈਲਦੀ ਹੋਣ, ਸਿਹਤਮੰਦ ਹੋਣ। ਤੇ ਉਸ ਦੇ ਲਈ ਹਰ ਸਾਲ ਸਤੰਬਰ ਮਹੀਨੇ ਦੇ ਵਿੱਚ ਇੱਕ ਤਰੀਕ ਤੋਂ ਲੈ ਕੇ ਤੀਹ ਸਤੰਬਰ ਤੱਕ ਇਹ ਪ੍ਰੋਗਰਾਮ ਜਿਹੜਾ ਹੈ ਵੱਖ-ਵੱਖ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਵਿੱਚ ਕਰਵਾਏ ਜਾਂਦੇ ਆ। ਹੁਣ ਗੱਲ ਕਰੀਏ ਪੋਸ਼ਣ ਦੀ। ਪੋਸ਼ਣ ਕੀ ਹੈ ਬੇਟਾ? ਪੋਸ਼ਣ ਦਾ ਮਤਲਬ ਹੈ ਸਰੀਰ ਦੀ ਖੁਰਾਕ। ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਸਾਡੇ ਮਾਤਾ ਪਿਤਾ ਸਾਡਾ ਪਾਲਣ ਪੋਸ਼ਣ ਕਰਦੇ ਨੇ, ਮਤਲਬ ਸਾਨੂੰ ਪਾਲਦੇ ਨੇ, ਸਾਡੇ ਸਰੀਰ ਦੀ ਸਾਫ਼ ਸਫਾਈ, ਸਾਨੂੰ ਨਹਾਉਣਾ ਧੋਣਾ, ਨੇਲ ਕੱਟਣੇ, ਹੈ ਨਾ, ਬਰਸ਼ ਕਰਵਾਉਣਾ ਛੋਟੇ ਬੱਚਿਆਂ ਨੂੰ, ਸੌਣ ਦੇ ਲਈ ਸਾਫ਼ ਸੁਥਰਾ ਬਿਸਤਰਾ ਦੇਣਾ, ਇਹ ਹੋ ਗਈ ਬਾਹਰੀ ਜ਼ਰੂਰਤਾਂ। ਤੇ ਸਰੀਰ ਦੇ ਅੰਦਰ ਜਿਹੜੀ ਸਾਨੂੰ ਖੁਰਾਕ ਦਿੰਦੇ ਨੇ, ਤੇ ਉਹ ਹੈ ਸਾਡਾ ਪੋਸ਼ਣ। ਜੇ ਸਾਡੀ ਡਾਈਟ ਅੱਛੀ ਹੋਏਗੀ, ਕਹਿੰਦੇ ਨੇ ਕਿ sound mind lives in a sound body. ਇੱਕ ਤੰਦਰੁਸਤ ਸਰੀਰ ਦੇ ਵਿੱਚ ਇੱਕ ਤੰਦਰੁਸਤ ਮਨ ਦਾ ਨਿਵਾਸ ਹੁੰਦਾ ਹੈ। ਸਰੀਰ ਚੰਗਾ ਹੋਏਗਾ, ਤੰਦਰੁਸਤ ਹੋਏਗਾ, ਸਾਡਾ ਮਨ ਵੀ ਚੰਗਾ ਹੋਏਗਾ, ਸਾਡੀ ਸੋਚ ਵੀ ਚੰਗੀ ਹੋਏਗੀ। ਹੁਣ ਕਿਹੜੇ ਕਿਹੜੇ ਪੋਸ਼ਕ ਤੱਤਵ ਨੇ? ਸੱਤ ਪੋਸ਼ਕ ਤੱਤਵ ਨੇ ਜਿਨ੍ਹਾਂ ਦੀ ਸਾਡੇ ਸਰੀਰ ਨੂੰ ਲੋੜ ਹੁੰਦੀ ਹੈ। ਕਾਰਬੋਹਾਈਡਰੇਟ, ਪ੍ਰੋਟੀਨ, ਫੈਟ, ਵਿਟਾਮਿਨ ਔਰ ਬੋਲੋ ਮਿਨਰਲ, ਫਾਈਬਰ ਤੇ ਵਾਟਰ। ਇਹ ਸੱਤ ਜਿਹੜੇ ਸਰੋਤ ਨੇ, ਪੋਸ਼ਕ ਤੱਤਵ ਨੇ, ਇਹ ਸਾਨੂੰ ਕਿੱਥੋਂ ਮਿਲਦੇ ਨੇ? ਅਨਾਜ ਤੋਂ ਮਿਲਦੇ ਆ, ਸਬਜ਼ੀਆਂ ਤੋਂ ਮਿਲਦੇ ਆ, ਦਾਲਾਂ ਤੋਂ ਮਿਲਦੇ ਆ ਔਰ ਲਿਕੁਇਡ, ਦੁੱਧ ਹੋ ਗਿਆ, ਲੱਸੀ ਹੋ ਗਈ, ਦਹੀਂ ਹੋ ਗਿਆ। ਤੋ ਵਿਦਿਆਰਥੀਆਂ ਨੂੰ ਪਤਾ ਹੀ ਨਹੀਂ ਕਿ ਪੋਸ਼ਕ ਤੱਤਵ ਹੁੰਦੇ ਕੀ ਹੈ। ਬਹੁਤ ਸਾਰੇ ਵਿਦਿਆਰਥੀ ਕੀ ਨੇ, ਉਹ ਸਵੇਰੇ ਬਿਨਾਂ ਨਾਸ਼ਤਾ ਕੀਤੇ ਸਕੂਲ ਆ ਜਾਂਦੇ ਆ। ਆ ਜਾਂਦੇ ਆ ਕਿ ਨਹੀਂ ਆ ਜਾਂਦੇ? ਔਰ ਪ੍ਰੇਅਰ 'ਚ ਕੀ ਹੁੰਦਾ, ਚੱਕਰ ਖਾ ਕੇ ਕਈ ਡਿੱਗ ਵੀ ਜਾਂਦੇ ਆ। ਹੁਣ ਤੁਸੀਂ ਦੇਖੋ, ਜਦੋਂ ਅਸੀਂ ਰਾਤ ਦਾ ਖਾਣਾ ਖਾਂਦੇ ਆ ਤਾਂ ਕਰੀਬ ਅੱਠ ਜਾਂ ਨੌਂ ਵਜੇ ਦਾ ਟਾਈਮ ਹੁੰਦਾ ਹੈ, ਤੇ ਸਵੇਰੇ ਸਕੂਲ ਅੱਠ ਜਾਂ ਨੌਂ ਵਜੇ ਲੱਗਦਾ ਹੈ। ਤੋਂ ਬਾਰਾਂ ਘੰਟੇ ਬਾਅਦ ਸਾਨੂੰ ਫਿਰ ਭੋਜਨ ਦੀ ਲੋੜ ਹੁੰਦੀ ਹੈ ਇੱਕ ਹੈਵੀ ਤੇ ਹੈਲਦੀ ਡਾਈਟ ਦੀ। ਲੇਕਿਨ ਬੱਚੇ ਬਿਨਾਂ ਨਾਸ਼ਤਾ ਕੀਤੇ ਸਕੂਲ ਆ ਜਾਂਦੇ ਨੇ ਔਰ ਸਕੂਲੇ ਵੀ ਕੁਝ ਨਹੀਂ ਖਾਂਦੇ ਔਰ ਦੁਪਹਿਰੇ ਜਾ ਕੇ ਦੋ ਵਜੇ ਰੋਟੀ ਖਾਂਦੇ ਆ। ਅਠਾਰਾਂ ਘੰਟੇ ਬਾਅਦ ਰੋਟੀ ਖਾਂਦੇ ਆ ਕਈ ਬੱਚੇ। ਇਸ ਕਰਕੇ ਤੁਹਾਨੂੰ ਪ੍ਰੇਅਰ 'ਚ ਅਕਸਰ ਹੀ ਕਿਹਾ ਜਾਂਦਾ ਹੈ ਕਿ ਸਵੇਰ ਦਾ ਨਾਸ਼ਤਾ ਜ਼ਰੂਰ ਕਰਕੇ ਆਇਆ ਕਰੋ।
ਕਿਉਂਕਿ ਜੇ ਅੱਠ ਘੰਟੇ ਸਾਡੇ ਸਰੀਰ ਨੂੰ ਕੋਈ ਖੁਰਾਕ ਨਾ ਮਿਲੇ ਤਾਂ ਸਾਡਾ ਸਰੀਰ ਸਾਡੇ ਸਰੀਰ ਦੇ ਵਿੱਚ ਜਿਹੜੀ ਫੈਟ ਹੈ, ਚਰਬੀ, ਉਹਨੂੰ ਵੀ ਖਾਣਾ ਸ਼ੁਰੂ ਕਰ ਦਿੰਦਾ ਹੈ। ਜੇ ਚਾਰ ਘੰਟੇ ਹੋਰ ਸਰੀਰ ਨੂੰ ਕੁਛ ਨਾ ਮਿਲੇ ਤਾਂ ਅੰਦਰ ਪ੍ਰੋਟੀਨ ਜਿੰਨੀ ਤਾਕਤ ਆ ਉਹਨੂੰ ਖਾਣਾ ਸ਼ੁਰੂ ਕਰ ਦਿੰਦਾ ਹੈ। ਸਰੀਰ ਦਾ ਸਰੀਰ ਨੂੰ ਫਿਰ ਖਾਣਾ ਵਾ। ਉਹਦੇ ਨਾਲ ਕੀ ਹੁੰਦਾ ਵਾ? ਸਾਡਾ ਅੰਦਰਲਾ ਸਿਸਟਮ ਵੀਕ ਹੋ ਜਾਂਦਾ, ਸਾਡਾ ਇਮਿਊਨ ਇਮਿਊਨ ਸਿਸਟਮ ਵੀਕ ਹੋ ਜਾਂਦਾ, ਜਿਹਦੇ ਕਰਕੇ ਅਸੀਂ ਬਿਮਾਰੀਆਂ ਦੀ ਚਪੇਟ ਵਿੱਚ ਆ ਜਾਂਦੇ ਹਾਂ। ਹੁਣ ਇਸੇ ਕਰਕੇ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਸ਼ੁਰੂ ਕੀਤਾ ਗਿਆ ਕਿ ਜਿਹੜੇ ਵਿਦਿਆਰਥੀ ਜਿਨ੍ਹਾਂ ਦੇ ਘਰ ਸਵੇਰ ਦਾ ਭੋਜਨ ਨਹੀਂ ਬਣਦਾ ਜਾਂ ਮਾਤਾ ਪਿਤਾ ਦੋਨੋਂ ਹੀ ਵਰਕਿੰਗ ਨੇ, ਲੇਬਰ ਕਲਾਸ ਹੈ, ਉਹ ਕੰਮ ਤੇ ਚਲੇ ਜਾਂਦੇ ਨੇ, ਤਾਂ ਬੱਚੇ ਘੱਟੋ ਘੱਟ ਜੇ ਸਵੇਰ ਦਾ ਨਾਸ਼ਤਾ ਨਹੀਂ ਕਰਕੇ ਆਏ ਤਾਂ ਉਹਨਾਂ ਨੂੰ ਦੁਪਹਿਰ ਦਾ ਭੋਜਨ ਜ਼ਰੂਰ ਮਿਲ ਜਾਏ। ਤੋ ਬੇਟਾ, ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਸਾਡੀ ਆਬਾਦੀ ਸੀਗੀ ਛੱਤੀ ਕਰੋੜ ਤੇ ਅੱਜ ਲਗਭਗ ਇੱਕ ਸੌ ਛੱਤੀ ਕਰੋੜ ਹੈ, ਇੱਕ ਅਰਬ ਛੱਤੀ ਕਰੋੜ। ਤੇ ਜਦੋਂ ਆਜ਼ਾਦ ਹੋਇਆ ਸੀ ਉਦੋਂ ਕੀ ਸੀਗਾ? ਸਾਡੇ ਦੇਸ਼ ਦੇ ਵਿੱਚ ਅਨਾਜ ਦੀ ਘਾਟ ਸੀਗੀ, ਸਾਨੂੰ ਬਾਹਰਲੇ ਦੇਸ਼ਾਂ ਤੋਂ ਅਨਾਜ ਮੰਗਵਾਉਣਾ ਪੈਂਦਾ ਸੀ। ਲੇਕਿਨ ਫਿਰ ਸਾਡੇ ਦੇਸ਼ ਦੇ ਵਿੱਚ ਹਰੀ ਕ੍ਰਾਂਤੀ ਆਈ ਔਰ ਜਦੋਂ ਹਰੀ ਕ੍ਰਾਂਤੀ ਆਈ ਤਾਂ ਉੱਨੀ ਸੌ ਸੱਠ ਦੇ ਵਿੱਚ ਉਸ ਵੇਲੇ ਦੇ ਪ੍ਰਧਾਨ ਮੰਤਰੀ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਇਸ ਦੀ ਸ਼ੁਰੂਆਤ ਕੀਤੀ। ਉੱਨੀ ਸੌ ਸੱਠ ਦੇ ਵਿੱਚ ਕਰੀਬ ਸਾਰੇ ਜਿੰਨੇ ਵੀ ਡਿਵੈਲਪਿੰਗ ਨੇਸ਼ਨ ਸੀਗੇ, ਵਿਕਾਸਸ਼ੀਲ ਦੇਸ਼, ਉਹਨਾਂ ਸਾਰਿਆਂ ਵਿੱਚ ਹੀ ਇਹ ਕ੍ਰਾਂਤੀ ਸ਼ੁਰੂ ਹੋਈ ਸੀ ਔਰ ਉੱਨੀ ਸੌ ਛਿਆਹਠ, ਸਤਾਹਠ, ਅਠਾਹਠ ਤੱਕ ਫਿਰ ਇਹ ਕ੍ਰਾਂਤੀ ਨੇ ਆਪਣਾ ਰੰਗ ਲਿਆਂਦਾ ਔਰ ਇਸ ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਸੀਗਾ। ਅਨਾਜ, ਕਣਕ ਤੇ ਚੌਲ ਪੈਦਾ ਕਰਨ ਦੇ ਵਿੱਚ ਪੰਜਾਬ ਜਿਹੜਾ ਹੈ ਮੋਹਰੀ ਸੂਬਾ ਬਣਿਆ ਔਰ ਪੂਰੇ ਦੇਸ਼ ਦਾ ਢਿੱਡ ਨਹੀਂ ਭਰਿਆ, ਜਿੰਨੇ ਅਨਾਜ ਦੇ ਭੰਡਾਰ ਨੇ ਉਹ ਵੀ ਭਰ ਦਿੱਤੇ ਔਰ ਹੋਰ ਤਾਂ ਹੋਰ ਅਸੀਂ ਬਾਹਰਲੇ ਦੇਸ਼ਾਂ ਨੂੰ ਵੀ ਅਨਾਜ ਭੇਜਣਾ ਸ਼ੁਰੂ ਕਰ ਦਿੱਤਾ। ਸੋ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਸੀਗਾ। ਉਸ ਤੋਂ ਬਾਅਦ ਅਸੀਂ ਗੱਲ ਕਰੀਏ ਜੇ ਕੁਪੋਸ਼ਣ ਦੇ ਨਾਲ ਕਿੰਨਾ ਕੁ ਨੁਕਸਾਨ ਹੋ ਸਕਦਾ, ਕੁਪੋਸ਼ਣ ਦੇ ਨਾਲ ਇੱਕ ਨੇਸ਼ਨ ਨੂੰ ਕਿੰਨਾ ਕੁ ਨੁਕਸਾਨ ਹੋ ਸਕਦਾ, ਤਾਂ ਉਸ ਦੇ ਲਈ ਮੈਂ ਤੁਹਾਨੂੰ ਦੱਸਦਾ ਕਿ ਉੱਨੀ ਸੌ ਤਰਤਾਲੀ ਦੇ ਵਿੱਚ ਕੀ ਹੋਇਆ। ਬੰਗਾਲ ਦੇ ਵਿੱਚ ਅਕਾਲ ਪੈ ਗਿਆ, ਭੁੱਖਮਰੀ ਪੈ ਗਈ ਬੰਗਾਲ ਦੇ ਵਿੱਚ। ਉਸ ਵੇਲੇ ਅੰਗਰੇਜ਼ਾਂ ਦਾ ਰਾਜ ਸੀਗਾ ਔਰ ਸੈਕਿੰਡ ਵਰਲਡ ਵਾਰ ਲੱਗੀ ਹੋਈ ਸੀ। ਦੋ ਫਸਲਾਂ ਖਰਾਬ ਹੋ ਗਈਆਂ ਬੰਗਾਲ ਦੀਆਂ। ਲਗਾਤਾਰ ਦੋ ਫਸਲਾਂ ਖਲਾ- ਖਰਾਬ ਹੋਣ ਕਰਕੇ ਅਨਾਜ ਹੋਰ ਆਇਆ ਨਹੀਂ। ਜਿਹੜਾ ਅਨਾਜ ਸਟੋਰ ਕੀਤਾ ਹੋਇਆ ਸੀ ਉਹ ਅੰਗਰੇਜ਼ਾਂ ਨੇ ਲਗਾਨ ਦੇ ਰੂਪ 'ਚ ਲੈ ਲਿਆ, ਕਿਉਂਕਿ ਉਸਨੇ ਵਰਲਡ ਵਾਰ ਲੱਗੀ ਹੋਈ ਸੀ, ਫੌਜੀਆਂ ਨੂੰ ਪਿੱਛੇ ਅਨਾਜ ਭੇਜਣਾ ਸੀਗਾ ਔਰ ਲੋਕਾਂ ਕੋਲ ਖਾਣ ਦੇ ਲਈ ਅਨਾਜ ਨਹੀਂ ਰਿਹਾ। ਹੌਲੀ ਹੌਲੀ ਕੀ ਹੋ ਗਿਆ? ਜਦੋਂ ਅਨਾਜ ਨਹੀਂ ਰਿਹਾ, ਉਹੀ ਗੱਲ, ਸਰੀਰ ਨੇ ਸਰੀਰ ਨੂੰ ਖਾਣਾ ਸ਼ੁਰੂ ਕਰ ਦਿੱਤਾ ਔਰ ਬੰਦੇ ਜਿਹੜੇ ਸੀਗੇ ਮੋਸਟਲੀ ਕੀ ਹੋ ਗਏ? ਪਿੰਜਰ ਹੀ ਬਣ ਗਏ। ਮਾਸ ਤੇ ਉੱਡ ਹੀ ਗਿਆ, ਚਰਬੀ ਖਤਮ ਹੋ ਗਈ, ਪਿੰਜਰ ਬਣ ਗਏ। ਹੌਲੀ ਹੌਲੀ ਕੀ ਹੋਇਆ? ਜਦੋਂ ਸਰੀਰ ਕਮਜ਼ੋਰ ਹੋ ਗਿਆ ਤੇ ਫਿਰ ਉਹ ਬਿਮਾਰੀਆਂ ਨੇ ਘੇਰ ਲਿਆ। ਕਿਹੜੀ ਬਿਮਾਰੀ ਨੇ ਘੇਰਿਆ? chechak ਨੇ, ਜਿਹਨੂੰ ਇਹ ਕਹਿੰਦੇ ਸਮਾਲ ਪੌਕਸ।
ਔਰ ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨੀ ਉੱਥੇ ਕੈਜੂਅਲਟੀ ਹੋਈ, ਕਿੰਨੇ ਲੋਕ ਮਾਰੇ ਗਏ। ਤਿੰਨ ਮਿਲੀਅਨ। ਇੱਕ ਮਿਲੀਅਨ ਦਸ ਲੱਖ ਹੁੰਦਾ ਹੈ। ਤੀਹ ਲੱਖ ਲੋਕੀ ਬੰਗਾਲ ਦੇ ਵਿੱਚ ਮਾਰੇ ਗਏ। ਹਿੰਦੁਸਤਾਨ ਦੀ ਸਭ ਤੋਂ ਵੱਡੀ ਤਰਾਸਦੀ ਸੀਗੀ ਅਕਾਲ ਦੀ। ਸੋ ਬੇਟਾ, ਤੁਹਾਨੂੰ ਸਾਡਾ ਜਿਹੜਾ ਮਕਸਦ ਆ ਉਹ ਇਹ ਹੈ ਕਿ ਤੁਸੀਂ ਇੱਕ ਕਿ ਤੁਸੀਂ ਹੈਲਦੀ ਡਾਈਟ ਲਓ। ਆਪਣੀ ਡਾਈਟ ਦੇ ਵਿੱਚ ਅਕਸਰ ਬੱਚੇ ਕੀ ਕਰਦੇ ਆ, ਮੈਂ ਟੀਂਡੇ ਨਹੀਂ ਖਾਣੇ, ਮੈਂ ਤੋਰੀ ਨਹੀਂ ਖਾਣੀ, ਮੈਂ ਕੱਦੂ ਨਹੀਂ ਖਾਣਾ, ਮੈਂ ਬੈਂਗਣ ਨਹੀਂ ਖਾਣੇ। ਬੇਟਾ, ਸਾਡੇ ਸਰੀਰ ਦੇ ਲਈ ਸਾਰੇ ਪੋਸ਼ਕ ਤੱਤਵ ਜ਼ਰੂਰੀ ਹੈ ਔਰ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹਨਾਂ ਕੋਲ ਮਿਲਦੇ ਆ। ਬੱਚੇ ਹਰੀ ਸਬਜ਼ੀਆਂ ਨਹੀਂ ਖਾਂਦੇ ਤਾਂ ਕੀ ਹੋ ਗਿਆ? ਵਿਟਾਮਿਨ ਏ ਦੀ ਕਮੀ ਹੋ ਗਈ, ਛੋਟੇ ਛੋਟੇ ਬੱਚਿਆਂ ਨੂੰ ਚਸ਼ਮੇ ਲੱਗ ਰਹੇ ਨੇ, ਖੂਨ ਦੀ ਕਮੀ ਹੋ ਰਹੀ ਹੈ, ਵਾਲ ਸਫੇਦ ਹੋ ਰਹੇ ਨੇ ਛੋਟੇ ਛੋਟੇ ਬੱਚਿਆਂ ਦੇ। ਹੋਰ ਤਾਂ ਹੋਰ ਹੁਣ ਛੋਟੇ ਛੋਟੇ ਬੱਚਿਆਂ ਨੂੰ ਹਾਰਟ ਅਟੈਕ ਵੀ ਹੋ ਰਹੇ ਨੇ। ਦਸ ਦਸ, ਬਾਰਾਂ ਬਾਰਾਂ, ਪੰਦਰਾਂ ਪੰਦਰਾਂ ਸਾਲ ਦੇ ਬੱਚਿਆਂ ਨੂੰ ਹਾਰਟ ਅਟੈਕ, ਜਿਹੜਾ ਕਿ ਮੋਸਟਲੀ ਇਹ ਸੋਚਦੇ ਕਿ ਚਾਲੀ ਪੰਜਾਹ ਤੋਂ ਬਾਅਦ ਹੀ ਆਉਂਦਾ ਵਾ। ਦੂਸਰਾ, ਘਰ ਦਾ ਸਾਫ ਸੁਥਰਾ ਭੋਜਨ ਖਾਓ।